ਸੁਪਨਾ। 4 ਸਾਲ ਹੋ ਗਏ ਸਨ ਉਸ ਦੇ ਵਿਆਹ ਨੂੰ, ਪਰ ਅਜੇ ਤੱਕ ਰੱਬ ਨੇ ਉਸ ਨੂੰ ਔਲਾਦ ਦੀ ਬਖ਼ਸ਼ਿਸ਼ ਨਾਲ ਨਹੀਂ ਨਿਵਾਜਿਆ ਸੀ। ਘਰ ਵਿੱਚ ਸਾਰੇ ਉਸ ਤੋਂ ਉਖੜੇ-ਉਖੜੇ ਰਹਿੰਦੇ ਸਨ। ਕੋਈ ਵੀ ਉਸ ਨਾਲ ਸਹੀ ਢੰਗ ਨਾਲ ਪੇਸ਼ ਨਹੀਂ ਆਉਂਦਾ, ਇੱਥੋਂ ਤੱਕ ਕਿ ਉਸ ਦਾ ਪਤੀ ਵੀ ਨਹੀਂ। ਫਿਰ ਇੱਕ ਦਿਨ ਜਦ ਉਹ ਦਿਨ ਆ ਗਿਆ ਜਿਸ ਦੀ ਸਭ ਨੂੰ ਬੇਸਬਰੀ ਤੋਂ ਉਡੀਕ ਸੀ, ਯਾਨੀ ਕਿ ਉਹ ਮਾਂ ਬਣਨ ਵਾਲੀ ਸੀ। ਅਚਾਨਕ ਹੀ ਰੀਮਾ ਨੂੰ ਹੁਣ ਸਾਰੇ ਬਹੁਤ ਪਿਆਰ ਕਰਨ ਲੱਗ ਜਾਂਦੇ ਹਨ। ਸਾਰੇ ਹੀ ਉਸ ਦੀ ਪਸੰਦ ਨਾ-ਪਸੰਦ ਦਾ ਧਿਆਨ ਰੱਖਣ ਲੱਗ ਪੈਂਦੇ ਹਨ। ਉਸ ਦੀ ਸਿਹਤ ਦਾ ਖਿਆਲ ਰੱਖਣ ਲੱਗ ਜਾਂਦੇ ਹਨ। ਰੀਮਾ ਨੂੰ ਇਹ ਸਭ ਕੁਝ ਵੇਖ ਕੇ ਬਹੁਤ ਹੀ ਵਧੀਆ ਲੱਗਦਾ ਸੀ। ਜਿੱਥੇ ਪਹਿਲਾਂ ਉਸ ਨਾਲ ਨੌਕਰਾਂ ਤੋਂ ਬੁਰਾ ਸਲੂਕ ਕੀਤਾ ਜਾਂਦਾ ਸੀ, ਹੁਣ ਉਸ ਦਾ ਰਾਣੀਆਂ ਵਾਂਗ ਧਿਆਨ ਰੱਖਿਆ ਜਾਂਦਾ ਸੀ। ਉਸ ਨੂੰ ਇਵੇਂ ਲੱਗਣ ਲੱਗ ਪਿਆ ਜਿਵੇਂ ਉਹ ਕਿਸੇ ਦੇਸ਼ ਦੀ ਹੁਕਮਰਾਨ ਹੋਵੇ। ਇਹ 9 ਮਹੀਨੇ ਰੀਮਾ ਨੂੰ ਪਤਾ ਹੀ ਨਾ ਲੱਗਾ। ਹੌਲੀ-ਹੌਲੀ ਕਰਕੇ ਹੁਣ ਉਹ ਸਮਾਂ ਆ ਗਿਆ ਜਦ ਉਸ ਦੇ ਬੱਚੇ ਨੇ ਇਸ ਦੁਨੀਆ ਵਿੱਚ ਆਉਣਾ ਸੀ। ਲੇਬਰ ਪੇਨ ਹੋਣ ਤੇ ਰੀਮਾ ਨੂੰ ਹਸਪਤਾਲ ਵਿੱਚ ਲਿਜਾਇਆ ਗਿਆ। ਸਾਰੇ ਹੀ ਉਸ ਪਲ ਦੀ ਉਡੀਕ ਕਰਨ ਲੱਗੇ ਜਦ ਉਹਨਾਂ ਦਾ ਬੱਚਾ ਉਹਨਾਂ ਦੇ ਹੱਥ ਵਿੱਚ ਆ ਜਾਵੇ। ਕੁਝ ਹੀ ਸਮੇਂ ਬਾਅਦ ਡਾਕਟਰ ਆਈ ਅਤੇ ਕਹਿਣ ਲੱਗੀ ਕਿ ਸਾਰੇ ਪਰਿਵਾਰ ਨੂੰ ਬਹੁਤ-ਬਹੁਤ ਮੁਬਾਰਕਾਂ, ਤੁਹਾਡੇ ਘਰ ਬਹੁਤ ਹੀ ਸੁੰਦਰ ਬੇਟੀ ਨੇ ਜਨਮ ਲਿਆ ਹੈ। ਡਾਕਟਰ ਨੇ ਰੀਮਾ ਦੇ ਪਤੀ ਨੂੰ ਕਿਹਾ। ਡਾਕਟਰ ਦੀ ਇਹ ਗੱਲ ਸੁਣ ਕੇ ਤੁਹਾਡੇ ਘਰ ਵਿੱਚ ਬੇਟੀ ਨੇ ਜਨਮ ਲਿਆ ਹੈ, ਸਾਰਿਆਂ ਦੇ ਹੀ ਹੋਸ਼ ਉੱਡ ਗਏ, ਕਿਉਂਕਿ ਉਹਨਾਂ ਨੂੰ ਬੇਟੀ ਨਹੀਂ ਬੇਟਾ ਚਾਹੀਦਾ ਸੀ। ਰੀਮਾ ਦੀ ਸੱਸ ਨੂੰ ਨਵ-ਜੰਮੀ ਧੀ ਨੂੰ ਹੱਥ ਤੱਕ ਨਾ ਲਾਇਆ। ਹਸਪਤਾਲ ਤੋਂ ਰੀਮਾ ਨੂੰ ਘਰ ਲਿਜਾਇਆ ਗਿਆ, ਪਰ ਘਰ ਜਾ ਕੇ ਉਸ ਦਾ ਬਿਲਕੁਲ ਵੀ ਧਿਆਨ ਨਾ ਰੱਖਿਆ ਗਿਆ। ਰੀਮਾ ਦੀ ਸੱਸ ਉਸ ਦੇ ਘਰਵਾਲੇ ਨੂੰ ਕਹਿੰਦੀ ਕਿ ਮੁੰਡਿਆ, ਤੈਨੂੰ ਬਥੇਰਾ ਕਿਹਾ ਸੀ ਦੂਜਾ ਵਿਆਹ ਕਰਵਾ ਲੈ, ਇਹ ਕਿਸੇ ਕੰਮ ਦੀ ਨਹੀਂ, ਪਰ ਤੂੰ ਨਾ ਮੰਨਿਆ। ਹੁਣ ਵੇਖ ਲੈ, ਪੱਥਰ ਜੰਮ ਕੇ ਸਾਡੇ ਮੱਥੇ ਮਾਰਿਆ ਹੈ। ਹੁਣ ਪਾਲਦਾ ਰਹਿ ਸਾਰੀ ਉਮਰ ਇਸ ਪੱਥਰ ਨੂੰ। ਇਹ ਸਾਰੀਆਂ ਗੱਲਾਂ ਰੀਮਾ ਸੁਣ ਰਹੀ ਸੀ। ਉਹ ਸਭ ਕੁਝ ਸੁਣ ਕੇ ਬਹੁਤ ਜ਼ਿਆਦਾ ਰੋਂਦੀ ਹੈ। ਉਹ ਤਰਸ ਭਰੀਆਂ ਨਜ਼ਰਾਂ ਨਾਲ ਆਪਣੀ ਧੀ ਵੱਲ ਵੇਖਦੀ ਹੈ ਅਤੇ ਸੋਚਦੀ ਹੈ ਕਿ ਧੀਏ, ਤੂੰ ਕਿੱਦਾਂ ਦੇ ਲੇਖ ਲਿਖਾ ਕੇ ਲਿਆਈ ਹੈਂ। ਮੈਂ ਤੇ ਇਹਨਾਂ ਦੀ ਨਫ਼ਰਤ ਸਹਿ ਹੀ ਰਹੀ ਸੀ, ਪਰ ਹੁਣ ਤੂੰ ਵੀ ਇਹ ਸਭ ਕੁਝ ਮੇਰੇ ਨਾਲ ਹੀ ਸਹੇਂਗੀ। ਉਹ ਸੋਚਦੀ ਹੈ ਕਿ ਇਸ ਤੋਂ ਚੰਗਾ ਹੁੰਦਾ ਕਿ ਤੂੰ ਇਸ ਦੁਨੀਆ ਵਿੱਚ ਆਉਂਦੀ ਹੀ ਨਾ। ਰੀਮਾ ਇੱਕਦਮ ਹੀ ਕੰਬਦੀ ਹੋਈ ਆਪਣੇ ਬਿਸਤਰੇ ਤੋਂ ਉੱਠੀ। ਉਸ ਦਾ ਸਰੀਰ ਬਿਲਕੁਲ ਠੰਡਾ ਪਿਆ ਸੀ ਤੇ ਸਰੀਰ ਕੰਬ ਰਿਹਾ ਸੀ। ਉਹ ਸਾਹੋ-ਸਾਹੀ ਹੋਈ ਪਈ ਸੀ। ਨਾਲ ਪਿਆ ਉਸ ਦਾ ਪਤੀ ਵੀ ਉੱਠ ਖੜ੍ਹਦਾ ਹੈ।
ਅਤੇ ਰੀਮਾ ਨੂੰ ਪੁੱਛਦਾ ਹੈ ਕਿ ਤੈਨੂੰ ਕੀ ਹੋਇਆ ਹੈ। ਰੀਮਾ ਉਸਨੂੰ ਕੁਝ ਨਹੀਂ ਦੱਸਦੀ ਕਿ ਉਸਨੂੰ ਕੀ ਸੁਪਨਾ ਆਇਆ ਹੈ, ਬਸ ਇੰਨਾ ਕਹਿੰਦੀ ਹੈ ਕਿ ਤੁਸੀਂ ਸੌਂ ਜਾਓ, ਮੈਂ ਤਾਂ ਬਸ ਡਰ ਗਈ ਸੀ। ਪਰ ਅੰਦਰੋਂ ਉਹ ਬਹੁਤ ਹੀ ਡਰੀ ਹੋਈ ਸੀ ਕਿਉਂਕਿ ਉਹ ਅਸਲ ਵਿੱਚ ਮਾਂ ਬਣਨ ਵਾਲੀ ਸੀ ਅਤੇ ਉਹ ਸੋਚਦੀ ਹੈ ਕਿ ਜੇਕਰ ਉਸਦੇ ਘਰ ਸੱਚਮੁੱਚ ਬੇਟੀ ਨੇ ਜਨਮ ਲੈ ਲਿਆ ਅਤੇ ਜੇਕਰ ਉਸ ਨਾਲ ਨਫ਼ਰਤ ਕਰਨ ਲੱਗ ਪਏ ਸਾਰੇ ਤਾਂ ਕੀ ਹੋਵੇਗਾ। ਇਹ ਸੋਚ ਉਸਨੂੰ ਹਰ ਰੋਜ਼ ਤੰਗ ਕਰਨ ਲੱਗੀ। ਉਹ ਸੋਚਾਂ ਵਿੱਚ ਪਈ ਪਈ ਸਾਰਾ ਦਿਨ, ਸਾਰਾ ਸਮਾਂ ਲੰਘਾ ਦਿੰਦੀ। ਉਹ ਹਰ ਸਮੇਂ ਪਰਮਾਤਮਾ ਅੱਗੇ ਇਹੋ ਅਰਦਾਸ ਕਰਦੀ ਕਿ ਹੇ ਵਾਹਿਗੁਰੂ, ਤੂੰ ਮੇਰੀ ਬਹੁਤ ਟਾਈਮ ਬਾਅਦ ਸੁਣੀ ਹੈ ਤੇ ਜੇ ਮੇਰੀ ਸੁਣੀ ਹੈ ਤਾਂ ਕਿਰਪਾ ਕਰਕੇ ਮੈਨੂੰ ਧੀ ਦੀ ਦਾਤ ਨਾ ਦੇਈਂ, ਤੇ ਜੇ ਮੈਨੂੰ ਧੀ ਦੀ ਦਾਤ ਦੇਣੀ ਹੈ ਤੇ ਮੇਰਾ ਸਹੁਰਾ ਪਰਿਵਾਰ ਉਸ ਨੂੰ ਖੁਸ਼ੀ-ਖੁਸ਼ੀ ਕਬੂਲ ਕਰੇ, ਨਫ਼ਰਤ ਭਰੀਆਂ ਨਜ਼ਰਾਂ ਨਾਲ ਨਾ ਦੇਖੇ। ਦੋਸਤੋ, ਇਹ ਬਹੁਤ ਹੀ ਤਰਾਸਦੀ ਵਾਲੀ ਗੱਲ ਹੈ ਕਿ ਅੱਜ ਦੇ ਸਮੇਂ ਵਿੱਚ ਜਦ ਧੀ ਜਨਮ ਲੈਂਦੀ ਹੈ ਤਾਂ ਉਸ ਨੂੰ ਅਣਚਾਹੀ ਔਲਾਦ ਵਾਂਗ ਰੱਖਿਆ ਜਾਂਦਾ ਹੈ। ਜਦ ਕਿ ਧੀਆਂ ਤਾਂ ਮੁੰਡਿਆਂ ਦੇ ਬਰਾਬਰ ਆਪਣੇ ਮਾਂ-ਪਿਓ ਦੀ ਸੇਵਾ ਕਰਦੀਆਂ ਨੇ, ਮੁੰਡਿਆਂ ਤੋਂ ਵੱਧ ਹਰ ਇੱਕ ਖੇਤਰ ਦੇ ਵਿੱਚ ਸਫਲਤਾ ਪ੍ਰਾਪਤ ਕਰਦੀਆਂ ਨੇ। ਪਰ ਫਿਰ ਵੀ ਪਤਾ ਨਹੀਂ ਲੋਕ ਧੀ ਜੰਮਣ ਤੋਂ ਕਿਉਂ ਡਰਦੇ ਨੇ।